ਇਹਨਾਂ ਨੇ ਜੀ ਜਿਹੜੀ ਪਹਿਲੀ ਫ਼ਿਲਮ ਬਣਾਈ ਨਾ, ਉਹ ਸੀ ਕੁੱਲੀ ਯਾਰ ਦੀ।
ਜੀ, ਅੱਛਾ ਜੀ, ਪੰਜਾਬੀ ਫ਼ਿਲਮ।
ਹਾਂ, ਉਦੋਂ ਇਹ ਵੀ ਸੀ ਪ੍ਰੀਤ ਲੜੀ ਦੇ ਲਾਸਟ ਪੇਜ ਤੇ ਫੁੱਲ ਪੇਜ ਇਸ਼ਤਿਹਾਰ ਲੱਗਿਆ ਹੋਇਆ ਸੀ, ਪਹਿਲਾ ਸਿੱਖ ਹੀਰੋ।
ਅੱਛਾ ਜੀ।
ਇਹਨਾਂ ਨੇ ਆਪਦਾ ਫਿਲਮੀ ਨਾਂ ਰੱਖ ਲਿਆ ਸੀ ਹਰਵਿੰਦਰ।
ਅੱਛਾ ਜੀ।
ਫਿਰ ਹਰਵਿੰਦਰ ਤੋਂ ਹਰਿੰਦਰ ਵੀ ਆਉਂਦਾ ਰਿਹਾ ਕਈ ਫਿਲਮਾਂ ਦੇ ਵਿੱਚ ਇਹਨਾਂ ਦਾ ਨਾਂ।
ਜੀ।
ਤੇ ਬਕਾਇਦਾ ਮਤਲਬ ਪੱਗ ਬੰਨ੍ਹ ਕੇ ਦਸਤਾਰ ਸਜਾਈ ਹੋਈ ਸੀ, ਦਾੜ੍ਹੀ ਰੱਖੀ ਹੋਈ ਸੀਗੀ।
ਅੱਛਾ ਜੀ। ਵਾਲ ਵੂਲ ਇਹਨਾਂ ਬਾਅਦ ਚ ਕਟਾਏ ਕਿ ਪਹਿਲਾਂ ਹੀ ਘੋਨੇ ਮੋਨੇ ਸੀ?
ਵਾਲ ਤਾਂ ਪਹਿਲਾਂ ਹੀ ਕਟਾਏ ਹੋਏ ਸੀ, ਉਹਦੇ ਵਿੱਚ ਜਿਵੇਂ ਫਿਲਮਾਂ ਵਾਲੇ ਲਾ ਲੈਂਦੇ ਹੁੰਦੇ ਆ।
ਜੀ, ਦਾੜ੍ਹੀ ਦੂੜੀ ਬਣਾ ਕੇ ਲਾ ਦੇ।
ਹਾਂ, ਉਸ ਤਰ੍ਹਾਂ ਹੀ ਸੀਗਾ। ਤੇ ਉਹ ਨਾ ਉਹ ਨਾਵਲ ਸੀਗਾ ਅੱਧੀ ਰਾਤ ਪਹਿਰ ਦਾ ਤੜਕਾ ਇਹਨਾਂ ਦਾ।
ਅੱਛਾ, ਉਸ ਨਾਵਲ ਦੇ ਬੇਸ ਤੇ ਕੁੱਲੀ ਯਾਰ ਦੀ।
ਉਸ ਨਾਲ ਉਹ ਬੜਾ ਮੋਟਾ ਨਾਵਲ ਸੀ, ਮਤਲਬ ਨਹੀਂ ਤਾਂ ਹੁੰਦਾ ਨਾ ਵੀ ਨਾਵਲ ਜੇ ਹੱਥ 'ਚ, ਉਹ ਤਾਂ ਐਂ ਲੱਗਦਾ ਹੁੰਦਾ ਜਿਵੇਂ ਡਿਕਸ਼ਨਰੀ ਆ।
ਅੱਛਾ, 500-600 ਪੇਜ ਦਾ।
ਤੇ ਬਹੁਤ ਪੜ੍ਹਿਆ ਗਿਆ, ਬੇਹੱਦ ਪੜ੍ਹਿਆ ਗਿਆ।
ਅੱਛਾ ਜੀ।
ਉਹਦੇ ਤੇ ਬਣੀ ਕੁੱਲੀ ਯਾਰ ਦੀ ਫ਼ਿਲਮ। ਇਹ ਆਪ ਹੀਰੋ ਸੀ ਉਹਦੇ 'ਚ।